ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵਹਿੜਾਂ ਆ ਗਈਆਂ ਵੀਰੇ ਕੋਲੇ, ਸੂਈਆਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਵੀਡੀਓ we and ਤਾਈਂ ਜ਼ਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਠੀਕ ਠਾਕ। Kuljinder Dairy Farm ਵੇਖਣ ਵਾਲੇ ਭੈਣ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ। ਹਾਂ ਵੀਰੇ, ਨਾਮ ਦੱਸਿਓ ਆਪਦਾ।
ਨਾ ਵੀਰ ਜੀ ਆਪਣਾ ਰਮਨਦੀਪ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਜੇ, ਤਹਿਸੀਲ ਡੇਰਾ ਬਾਬਾ ਨਾਨਕ ਜੇ, ਤੇ ਮੇਨ ਸ਼ਹਿਰ ਆਪਣਾ ਨਾ ਲੱਗਦਾ ਜੇ ਫਤਿਹਗੜ੍ਹ ਚੂੜੀਆਂ, ਤੇ ਪਿੰਡ ਆਪਣਾ ਰਵਾਲ ਜੇ। ਫੋਨ ਨੰਬਰ ਆਪਣਾ ਵੀਰ ਜੀ ਬਾਹਠ ਚੁਰਾਸੀ ਦਸ ਤੇ ਚਾਲੀ ਸੰਤਾਲੀ ਜੇ।
ਦੋ ਵਹਿੜਾਂ ਵੀਰੇ,
ਦੋ ਵੀਰ ਜੀ ਟੌਪ ਕਲਾਸ।
ਚੰਗੀਆਂ ਸੋਹਣੀਆਂ ਹਨਾ, ਕੀ ਬਾਤ ਹੈ ਜੀ।
ਹਾਂਜੀ ਵੀਰ ਜੀ, ਹਾਂਜੀ।
ਤੇ ਸੂਈਆਂ ਤੇ ਰੇਟ ਵੀਰੇ ਕਿਵੇਂ ਪਿਛਲੀਆਂ ਵੀਡੀਓ 'ਚ ਹੁੰਦਾ ਉਵੇਂ ਉੜਦੀਆਂ ਵਾਲੇ?
ਵੀਰ ਜੀ ਤੁਹਾਡੇ ਤੁਹਾਨੂੰ ਪਤਾ ਤੁਹਾਡੀ ਅਸੀਂ ਵੇਟ ਹੀ ਕਰਦੇ ਰਹਿੰਦੇ, ਤੁਸੀਂ ਹੁਣ ਲਾਗੋਂ ਹੀ ਚੱਲ ਜਾਂਦੇ, ਕੀ ਕਰੀਏ, ਮਾਲ ਵਿਕਦਾ ਜਾਂਦਾ ਯਾਰ।
ਨਹੀਂ,
ਅੱਜ ਤੁਹਾਨੂੰ ਸਪੈਸ਼ਲ ਸੱਦਿਆ ਜੇ।
ਠੰਡ ਕਰਕੇ ਵੀਰੇ ਫਿਰ ਥੋੜਾ ਮੌਸਮ ਹੋ ਗਿਆ ਨਾ, ਫਿਰ ਉਹ ਥੋੜਾ ਘੱਟ ਟਾਈਮ ਲੱਗਦਾ।
ਹਾਂਜੀ, ਠੰਡ ਕਰਕੇ। ਹਾਂਜੀ ਵੀਰ ਜੀ, ਹਾਂਜੀ।
ਬਾਕੀ ਵੀਰੇ ਰੇਟ ਤੇਰਾ ਜਾਇਜ਼ ਹੁੰਦਾ ਵਾ, ਉੱਦਾਂ ਵੀਰਾਂ ਦਾ ਫੋਨ ਆਉਂਦਾ ਕਿ ਵੀਰ ਦੀ ਵੀਡੀਓ ਨਹੀਂ ਅਪਲੋਡ ਕੀਤੀ, ਤਾਂ ਅੱਜ ਵੀ ਰੇਟ ਫਿਰ ਨਿਕਲਣਗੇ
ਅੱਜ ਵੀਰ ਜੀ ਵੇਖਿਓ ਸਹੀ, ਹੁਣੇ ਅਸੀਂ ਐਂ ਛੁਰਲੀਆਂ ਉਡਾ ਦੇਣੀਆਂ।
ਉੜਦੀਆਂ ਵਾਲੇ ਰੇਟ।
ਹਾਂਜੀ ਵੀਰ ਜੀ, ਉੜਦੀਆਂ ਵਾਲੇ ਵੇਖਿਓ ਸਹੀ ਨਿੱਕੇ ਨਿੱਕੇ ਚਾਰੂ ਚੂਰੂ ਵੀਰ ਜੀ, ਆ ਜਰਸੀ ਕ੍ਰੋਸ ਆ ਗਈ ਜੀ, ਵੇਖੋ।
ਕੀ ਬਾਤ ਹੈ ਵੀ ਚਾਰੂ ਚੂਰੂ ਆ ਵੀਰੇ ਦੁੱਧ ਵਾਲੀਆਂ ਹਨਾ। ਬਿਲਕੁਲ। ਤੇ ਖੋਲੀਏ ਵੀਰੇ, ਤੋਰਾ ਵਿਖਾਈਏ ਤੇ ਇਹਦੇ ਬਾਰੇ ਦੱਸੀਏ ਸੂਈ ਕਦੇ ਦੀ ਹੈ?
ਹਾਂਜੀ ਵੀਰ ਜੀ, ਹਾਂਜੀ ਵੀਰ ਜੀ। ਵੀਰ ਜੀ ਡਿਟੇਲ, ਦੂਜਾ ਸੂਆ ਜੇ ਸੂਈ ਜੇ ਆ, ਦੋ ਤਿੰਨ ਘੰਟੇ ਹੋ ਗਏ ਜੇਰ ਪਾ ਕੇ ਹੱਡੀ, ਜਾਂ ਜੇਰ ਵੀ ਵਿਖਾ ਦਿਓ ਪ੍ਰੋਪਰ ਜੇਰ ਜੇ।
ਦੂਜਾ ਸੂਆ, ਠੀਕ ਹੈ। ਆ ਵੇਖੋ ਵੀਰੇ, ਪ੍ਰੋਪਰ ਜੇਰ ਪਾਤੀ ਇਹਨੇ, ਤਾਜੀ ਸੂਈ ਆ ਤੇ ਥਣ ਥੁਣਾ ਗੁਲਾਬੀ ਲੱਗਿਆ।
ਤੇ ਵੀਰ ਜੀ ਠੰਡੀਆਂ ਧੀਰੀਆਂ ਮਿੱਠੀਆਂ, ਆ ਵੇਖੋ, ਆ ਰੱਸੀ ਨੇ ਕੋਈ ਕੁਛ ਨਹੀਂ, ਵੇਖੋ ਵੀਰ ਜੀ।
ਕੀ ਬਾਤ ਨਹੀਂ ਯਾਰ, ਇਹਦਾ ਵੈੜ ਟੌਪ ਕਲਾਸ।
ਹਾਂਜੀ ਹਾਂਜੀ ਵੀਰ ਜੀ, ਵਛਾ ਪਾ ਲਿਆ ਜੀ, ਵਛਾ ਜੀ।
ਬੱਚਾ ਕੀ ਪਾਇਆ ਨੇ ਵੀਰੇ? ਵਸ਼ੇ ਵਾਲਾ।
ਹਾਂਜੀ ਹਾਂਜੀ
ਖੋਲੋ ਵੀਰੇ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਉਹ ਵੱਡੇ ਪੱਲੇ 'ਚ ਵੈੜ ਆ, ਐ ਸੋਹਣਾ ਚੰਗਾ ਨੋਕ ਵਾਲਾ ਸਪੈਸ਼ਲ ਥਣ ਲੱਗਿਆ ਤੇ ਖੁੱਲੇ ਲੇਵੇ ਦੀ ਮਾਲਕਾ, ਤਾਜੀ ਸੂਈ ਆ ਵੀਰੇ ਉਹ।
ਵੀਰ ਜੀ, ਗਾਂ ਕਦੀ ਮਰਦੀ ਆ ਜੀ।
ਬਾਕੀ ਚੈੱਕ ਕਰ ਲਓ। ਕਿਆ ਬਾਤ ਹੈ, ਥੱਬੇ ਥੁੱਬੇ ਲਾਏ ਥੱਲੇ ਪੂਰੇ, ਐ ਖੁੱਲਾ ਲੇਵਾ ਲੱਗਿਆ ਵੀਰੇ ਹਨਾ। ਤੇ ਦੁੱਧ ਵਿੱਚ ਚੰਗਾ ਚਵਾਜੂ ਐਡ ਫਿਰ,
ਵੀਰ ਜੀ ਦੁੱਧ ਦੇ ਸੋਲਾਂ ਸਤਾਰਾਂ ਕਿਲੋ ਵੀ ਜਿੰਨਾ ਏ, ਕੱਦ ਵੀ ਫੁੱਲ ਜੇ।
ਕੀ ਕਹਿੰਦਾ। ਬਿਲਕੁਲ ਬਿਲਕੁਲ। ਲੈ ਵੀਰ ਜੀ ਲੈ,
ਬਾਕੀ ਵੀਰ ਜੀ ਭਾਵੇਂ ਇੱਥੇ ਹੀ ਬਹਿ ਜਾਓ, ਆਹ ਵੇਖੋ ਇੱਥੇ ਹੀ
ਸੀਲ ਬਹੁਤ ਆ ਬਈ। ਇਹ ਫੈਂਟ ਫੂੰਟ ਚੰਗੀ ਹੋਊ ਹਨਾ, ਫੈਂਟ ਚੰਗੀ ਆ।
ਫੈਨ ਵੀਰ ਜੀ, ਜਰਸੀ ਕ੍ਰੋਸ ਹੈਗੀ ਜੇ। ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਭਾਰੇ ਪੱਲੇ 'ਚ ਆ, ਖੁੱਲੇ ਲੇਵੇ ਵਾਲੀ ਆ, ਤਾਜੀ ਸੂਈ ਆ। ਜੇ ਗੱਲ ਕਰੀਏ ਨਾ ਵੀਰੇ ਥਣ ਦੀ, ਲੇਵੇ ਦੀ ਜਾਂ ਕੱਦ ਕਾਠ ਦੀ, ਤੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜ ਨੂੰ।
ਆ ਵੇਖ ਲਓ ਵੀਰ ਜੀ, ਮਾਰੋ ਕੈਮਰਾ, ਫੁੱਟ ਫੁੱਟ ਡੇਢ ਡੇਢ ਫੁੱਟ ਬਾਹਰ ਕੱਢਿਆ ਅੱਜ ਅੱਗੇ ਉਨਿਆਂ ਉਹਨੂੰ ਜੇ।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਵੈੜ ਆ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਦੇ ਦੇਣੀ ਆ?
ਕੁਲਜਿੰਦਰ ਵੀਰ ਅੱਜ ਮੁੱਲ ਕਰਾਉਣਾ ਤੁਹਾਡੇ ਕੋਲ, ਕਿਉਂਕਿ ਇੰਨੇ ਦਿਨਾਂ ਬਾਅਦ ਲੱਗੇ ਵੀਡੀਓ ਪਾਉਣ, ਤੁਹਾਡੇ ਕੋਲ ਕਰਾ ਲਈਏ।
ਨਹੀਂ ਤੁਸੀਂ ਕਰ ਦਿਓ ਰੇਟ ਤੇ ਅੱਜ। ਨਹੀਂ ਨਹੀਂ, ਆਪ ਹੀ ਕਰ ਦਿਓ ਜਾਇਜ਼ ਹੀ ਹਨਾ, ਥੋੜ੍ਹਾ ਜਿਹਾ ਨਫੇ ਨਾਲ ਕਰ ਦਿੰਦੇ ਹੁੰਦੇ ਜਾਇਜ਼ ਹੀ।
ਜਾਂ ਦੀ ਵੀਰ ਜੀ ਪੰਤਾਲੀ ਹਜ਼ਾਰ ਦੀ, ਜਾਇਜ਼ ਕਿ ਨਹੀਂ ਜਾਇਜ਼?
ਜਾਇਜ਼ ਪੰਤਾਲੀ ਦੀ? ਨਹੀਂ ਠੀਕ ਹੈ, ਠੀਕ ਹੈ, ਠੀਕ ਹੈ ਵੀਰ ਜੀ, ਪੰਤਾਲੀ ਦੀ।
ਪੰਤਾਲੀ ਦੀ। ਹਾਂਜੀ ਹਾਂਜੀ ਠੀਕ ਜੇ, ਜਾਇਜ਼
ਉਹ 'ਚ ਛੋਟ ਨਹੀਂ ਜਾਇਜ਼ ਤੂੰ ਵੀਰੇ ਕਿਵੇਂ ਇਹਨੂੰ ਲੇਵਾ ਲੂਵਾ ਲੱਗਿਆ? ਤੂੰ ਪਚਵੰਜਾ ਮੰਗ ਲੈਂਦਾ ਤੇ ਫੇਰ ਫੇਰ ਤੈਨੂੰ ਮੈਂ ਕਹਿੰਦਾ ਵੀਰ ਤਿੰਨ ਛੱਡ ਦੇ, ਪੰਜ ਛੱਡ ਦੇ, ਹੁਣ ਪੰਤਾਲੀ ਦੀ ਹੈ।
ਵੀਰ ਜੀ ਹੱਕ ਰੱਖਦੀ ਆ। ਹਾਂਜੀ ਵੀਰ ਜੀ, ਹਾਂਜੀ
ਚਲੋ ਬਾਕੀ ਤੁਹਾਨੂੰ ਵੀ ਪਤਾ ਵੀ ਬਾਜ਼ਾਰ ਦੇ ਹਿਸਾਬ ਨਾਲ ਰੇਟ ਤਾਂ ਹਨਾ।
ਵੀਰ ਜੀ, ਹਜੇ ਬੋਲਾ ਹੀ ਤੁਹਾਡੇ ਸਾਹਮਣੇ ਆ ਵੀ ਦੋ ਤਿੰਨ ਘੰਟੇ ਜੇਰ ਪਾਈ ਨੂੰ ਹੋਏ ਜੇ ਅਜੇ, ਤੇ ਸੋਲਾਂ ਸਤਾਰਾਂ ਕਿਲੋ ਨੇ ਦੁੱਧ ਰਮਾਨ ਨਾਲ ਚਵਾ ਜਾਣਾ ਜੀ।
ਠੀਕ ਹੈ, ਪੰਤਾਲੀ ਚੋਂ ਵੀ ਛੋਟ ਛੱਪਾ ਹੋ ਜੂ।
ਹਾਂਜੀ ਵੀਰ ਜੀ, ਕਰ ਦਿੰਦੇ ਵੀਰ ਜੀ, ਤੁਸੀਂ ਕਰਾ ਲਓ ਕਿੰਨਾ ਕਰ ਦਿੰਦੇ ਵੀਰ ਜੀ।
ਨਹੀਂ ਨਹੀਂ, ਆਹ ਵੀ ਕਰਦੇ ਵੀਰ।
ਦੋ ਹਜ਼ਾਰ ਜਾਣ ਦੀ ਏ ਤਰਤਾਲੀ ਦੀ ਵੀਰ ਜੀ।
ਤਰਤਾਲੀ ਦੀ। ਠੀਕ ਹੈ ਜੀ।
ਜੈਸ ਨੂੰ ਵੈੜ ਦੇਵਾਂਗੇ ਬਤਾਲੀ ਹਜ਼ਾਰ ਦੀ, ਤੇ ਇੱਥੋਂ ਹੀ ਵੀਰ ਜੀ ਮਿਲਣੀ ਜੇ ਬਤਾਲੀ ਹਜ਼ਾਰ ਦੀ ਵੀਰ ਜੀ।
ਬਤਾਲੀ ਦੀ? ਨਹੀਂ, ਬਤਾਲੀ ਦੀ। ਠੀਕ ਠੀਕ ਹੈ ਜੀ। ਵੇਖੋ ਵੀਰੇ, ਉਹ ਰੇਟ ਤੁਸੀਂ ਚੈੱਕ ਕਰ ਲਿਆ ਵੀਰ ਦਾ, ਬਤਾਲੀ ਹਜ਼ਾਰ ਦੀ।
ਬਾਕੀ ਵੇਖੋ ਵੀਰ ਜੀ, ਆਹ ਵੇਖੋ, ਐ ਫੁੱਟ ਫੁੱਟ ਵੇਖੋ, ਲੇਵਾ ਬਾਹਰ ਆਇਆ ਵੇਖੋ।
ਵੇਖੋ ਵੀਰੇ, ਕੀ ਬਾਤ ਹੈ। ਵੇਖੋ ਵੀਰੇ,
ਤੇ ਥਾਣ ਵੀ ਵੀਰ ਜੀ ਐ ਲੱਗਾ, ਸੁੰਬਾ ਥਾਣ ਲੱਗਾ ਵੇਖੋ।
ਸੋਹਣਾ ਥਣ ਲੱਗਿਆ,
ਹਾਂਜੀ ਹਾਂਜੀ,
ਬਹੁਤ ਚੰਗੀ ਵੈੜ ਆ, ਬਤਾਲੀ ਹਜ਼ਾਰ ਦੀ।
ਬਤਾਲੀ ਦੀ ਵੀਰ ਜੀ ਜੈਸ ਨੂੰ ਕਰ ਦਾਂਗੇ ਵੀਰ ਜੀ, ਸ਼ੋਰ ਛੱਪਾ ਕਰ ਦਾਂਗੇ।
ਉਹ ਬਾਕੀ ਕੋਈ ਫੋਨ ਲਾ ਲੇ ਯਾਰ ਹਨਾ, ਫੋਨ ਲਾਵੇ ਕੋਈ ਵੀਰ ਨਾ।
ਤੁਹਾਨੂੰ ਪਤਾ ਹਰ ਇੱਕ ਵੀਡੀਓ ਵਿੱਚ ਥੋੜਾ ਬਹੁਤਾ ਤੇ ਮਾਣ ਤਾਣ ਕਰਨਾ ਹੀ ਹੁੰਦਾ ਵੀਰ ਜੀ।
ਬਿਲਕੁਲ ਇਕਤਾਲੀ ਦੀ ਹੋ ਜੂ ਵੀਰਿਓ ਹਨਾ ਵੀਰੇ, ਜਾਣ ਦੋ ਫਿਰ।
ਕਰ ਦਾਂਗੇ ਵੀਰ ਜੀ, ਜੇ ਕਹਿ ਤਾਂ ਵੀਰ ਜੀ ਕਰ ਦਾਂਗੇ ਜੀ।
ਨਹੀਂ ਜਾਇਜ਼ ਆ। ਵੇਖੋ ਵੀਰੋ, ਤਾਂ ਦੂਜੇ ਨੰਬਰ ਤੇ ਆ ਗਈ ਵੀਰੇ।
ਠੀਕ ਵੀਰ ਜੀ, ਦੂਜੇ ਨੰਬਰ ਤੇ ਆਪਣਾ ਇਹ ਸੂਈ ਜੇ ਕੋਈ ਦਸ ਪੰਦਰਾਂ ਦਿਨ ਲਾ ਲੇ, ਮਗਰ ਵੱਛਾ ਜਿਹਦੇ ਮਗਰ ਵੀ। ਤੇ ਦੁੱਧ ਵੀਰ ਜੀ, ਹਾਂ ਹਾਂਜੀ ਵੀਰ ਜੀ, ਸਾਹਮਣੇ ਸਾਹਮਣੇ।
ਅੱਛਾ, ਆ ਵੇਖੋ ਵੀਰੇ, ਪੰਦਰਾਂ ਲਾ ਲਓ, ਵੀਹ ਲਾ ਲਓ, ਤੁਹਾਡੇ ਸਾਹਮਣੇ ਬੱਚਾ ਹਨਾ। ਤੇ ਦੁੱਧ ਵੀਰੇ
ਦੁੱਧ ਵੀਰ ਜੀ ਇਹਦਾ ਅੱਠਾਂ ਤੋਂ ਬਾਹਰ ਉੱਠਦੇ, ਮੈਂ ਅੱਠ ਕਿਲੋ ਲਾਓ ਤੁਸੀਂ, ਨੌ ਨਹੀਂ ਅੱਠ ਹੀ ਲਾਓ ਜਿਹੜਾ ਚੋ ਕੇ ਲੈਣਾ।
ਅੱਠ ਕਿਲੋ। ਠੀਕ ਆ, ਖੋਲੋ ਜੀ।
ਹਾਂਜੀ ਵੀਰ ਜੀ,
ਵੇਖੋ ਵੀਰੇ, ਚੈੱਕ ਕਰ ਲਿਓ, ਯਾਦ ਜੂਤ ਬਹੁਤ ਆ,
ਐ ਵੀਰ ਜੀ ਚੰਗੀ ਬਰੀਡ ਜੀ ਇਹ ਵੀ ਅੱਛੀ।
ਸੋਹਣਾ ਥਣ ਇਹਨੂੰ ਵੀਰੇ ਲੱਗਿਆ। ਬਾਕੀ ਥੋੜੀ ਜਿਹੀ ਕਿਸੇ ਵੀਰ ਨੇ ਸਾਂਭੀ ਘੱਟ ਆ ਹਨਾ, ਬਰੀਡ ਆ ਕਿਵੇਂ ਸਾਂਭੀ ਘੱਟ ਆ, ਚਲੋ ਕੋਈ ਵੀਰ ਸੇਵਾ ਸੂਵਾ ਕਰ ਲੂ ਤਾਂ।
ਹਾਂਜੀ ਵੀਰ ਜੀ, ਹਾਂਜੀ। ਬਾਕੀ ਵੀਰ ਜੀ ਜਾਤ ਬਰੀਡ ਬੜੀ ਜੇ ਬੈਠ ਦੀ,
ਹਾਂਜੀ, ਘੁਮਾ ਲਓ ਵੀਰ ਜੀ।
ਵੇਖੋ ਉਹਦੀ ਫੇਸ ਬਿਊਟੀ ਖਾਓ, ਵੇਖੋ ਵੀਰ ਜੀ ਬੈਠ। ਵੀਰ ਜੀ ਅੱਜ ਬਸ ਅੱਧੇ ਘੰਟੇ 'ਚ ਮਾਲ ਵਿਕਿਆ ਵਿਕਿਆ।
ਬਿਲਕੁਲ ਉੜਦੀਆਂ ਵਾਲੇ ਰੇਟ ਆ।
ਹਾਂਜੀ ਵੀਰ ਜੀ, ਹਾਂਜੀ। ਰੇਟ ਹੀ ਨਿੱਕੇ ਨਿੱਕੇ ਪਾਲਦੇ ਆਪਾਂ ਤੇ।
ਠੀਕ ਹੈ ਜੀ, ਠੀਕ ਹੈ ਵੀਰੇ, ਇਹਦਾ ਮੁੱਲ?
ਹਾਂਜੀ, ਠੰਡੀ ਸੀਲ ਵੀਰ ਜੀ ਇਹ ਵੀ ਆ ਵੇਖੋ।
ਠੀਕ ਹੈ ਜੀ, ਸੀਲ ਆ ਜੀ।
ਹਾਂਜੀ ਹਾਂਜੀ, ਇਹ ਥਣ ਗੁਲਾਬੀ ਲੱਗਾ ਵੇਖੋ।
ਕਿੰਨੇ ਦੀ ਵੀਰੇ?
ਦੇ ਦਈਏ ਵੀਰ ਜੀ ਚਾਲੀ ਦੀ।
ਚਾਲੀ ਦੀ।
ਹਾਂਜੀ ਹਾਂਜੀ
ਠੀਕ ਹੈ ਯਾਰ, ਕਰ ਦਿਓ ਆਪ ਹੀ ਛੋਟ ਛੱਪਾਂ ਵਿੱਚੋਂ ਮਾਨ ਤਾਨ ਕਰ ਦਿਓ।
ਵੀਰ ਜੀ, ਜੱਸ ਨੂੰ ਵੱਛੀ ਦੇਵਾਂਗੇ ਪੂਰੇ ਬੱਤੀ ਹਜ਼ਾਰ ਦੀ, ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੀ। ਠੀਕ ਹੈ, ਠੀਕ ਹੈ, ਉਹ ਚੋਂ ਕਰ ਲਿਓ ਛੋਟ ਛੱਪਾ ਕੋਈ
ਤੇ ਕਰ ਦਈਏ ਥੋੜਾ ਬਹੁਤਾ ਵੀਰ ਜੀ। ਜੱਸ ਨੂੰ ਜਿਹੜੀ ਵਹਿੜ ਦੇਣੀ ਨਾ ਪੂਰੇ ਤੀਹ ਹਜ਼ਾਰ ਦੀ ਦੇਣੀ ਜੀ।
ਪੂਰੇ ਤੀਹ ਦੀ।
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ, ਜੋੜਾ ਸੱਤਰ ਦਾ
ਜੋੜਾ ਵੀਰ ਜੀ ਸੱਤਰ ਦਾ, ਜੇ ਕੱਲੀ ਕੱਲੀ ਲੈਣੀ ਹੈ ਫਿਰ ਇਹ ਹੋ ਗਈ ਬਤਾਲੀ ਦੀ ਤੇ ਉਹ ਹੋ ਗਈ ਪੂਰੇ ਤੀਹ ਹਜ਼ਾਰ ਦੀ।
ਕੋਈ। ਹਾਂਜੀ, ਠੀਕ ਹੈ, ਤੀਹ ਤੀਹ ਦੀ। ਠੀਕ ਠੀਕ ਹੈ, ਕੋਈ ਨਾ, ਜੋੜਾ ਸੱਤਰ ਦਾ।
ਹਾਂਜੀ ਵੀਰ ਜੀ, ਤੇ ਜੋੜਾ ਜੇ ਕਹਿ ਤਾ ਤੁਸੀਂ ਸੱਤਰ ਦਾ। ਹਾਂਜੀ ਵੀਰ ਜੀ, ਹਾਂਜੀ
ਤੇ ਵੇਖੋ ਵੀਰੋ, ਬਾਕੀ ਫੋਨ ਵੀਰ ਨੂੰ ਤੁਸੀਂ ਜ਼ਰੂਰ ਲਾ ਲਿਓ।
ਹਾਂਜੀ ਵੀਰ।
ਰੇਟ ਤੁਸੀਂ ਵੀਰ ਦੇ ਚੈੱਕ ਕਰ ਹੀ ਲਏ ਆ, ਰੇਟ ਜਾਇਜ਼ ਆ। ਵੇਖੋ ਵੀਰੋ, ਐ ਵੇਥ ਵੇਥ ਤੇ ਇਹਦਾ ਥਣ ਆ ਗਿਆ, ਤਾਜੀ ਸੂਈ ਆ, ਜੇਰ ਪ੍ਰੋਪਰ ਪਾ ਲਈ। ਦੂਜੇ ਵੈੜ ਦੀ ਗੱਲ ਕਰੀਏ ਤੇ ਇਹ ਵੀ ਵਧੀਆ, ਥੋੜੀ ਜਿਹੀ ਸਾਂਭੀ ਗਏ ਵੀਰ ਨੇ ਘੱਟ ਆ।
ਆ ਵੀ ਵੀਰ ਜੀ ਮਾਰੋ ਕੈਮਰਾ।
ਥਣ ਥੁਣੇ ਨੂੰ ਵੀ ਚੰਗਾ ਲੱਗਿਆ। ਬੱਚਾ ਕੀ ਵੱਛਾ ਹੀ ਹੈ?
ਵੱਛਾ ਵੱਛਾ ਜੀ।
ਵੱਛਾ ਆ ਗਿਆ। ਤੇ ਜੇ ਤੁਸੀਂ ਜੋੜਾ ਲੈ ਲੋਗੇ ਵੀਰੇ, ਜੋੜੇ ਜੋੜੇ ਦੇ ਵਿੱਚੋਂ ਮਾਨਤਾਨ ਖੁੱਲਾ ਹੋ ਜਾਊਗਾ। ਤਾਂ ਬਾਕੀ ਫੋਨ ਤੋਂ ਹੀ ਵੀਰ ਨੂੰ ਜ਼ਰੂਰ ਲਾ ਲਿਓ ਜੀ। ਤਾਂ ਬਾਕੀ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾ ਲਈ ਜਾਵੇ। ਬਾਕੀ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਖਰੀਦ ਕਰਨੀ, ਉਹ ਤਾਂ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੈ ਨਾ ਵੀਰੇ, ਆਪ ਦੀ ਜ਼ਿੰਮੇਵਾਰੀ ਹੈ ਤੁਹਾਡੀ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਤਾਂ ਬਾਕੀ ਕਿੰਨੀਆਂ ਵੀਡੀਓ ਅਪਲੋਡ ਕੀਤੀਆਂ ਵੀਰੇ ਦੀਆਂ, ਹਰ ਪਸ਼ੂ ਦੀ ਸਿਫਤ ਹੁੰਦੀ ਵੀਰਿਓ। ਤਾਂ ਬਾਕੀ ਪਸ਼ੂ ਚੰਗੇ ਨੇ। ਤੇ ਐਡਰੈਸ ਵੀਰੇ ਇੱਕ ਵਾਰੀ ਬੋਲ ਦਿਓ।
ਐਡਰੈਸ ਵੀਰ ਜੀ, ਪਿੰਡ ਆਪਣਾ ਰਵਾਲ, ਜ਼ਿਲ੍ਹਾ ਗੁਰਦਾਸਪੁਰ ਜੀ, ਤਹਿਸੀਲ ਡੇਰਾ ਬਾਬਾ ਨਾਨਕ ਜੀ, ਤੇ ਨਾਮ ਆਪਣਾ ਰਮਨਦੀਪ ਜੀ।
ਹਾਂਜੀ। ਹਾਂਜੀ।
ਫੋਨ ਨੰਬਰ ਵੀਰ ਜੀ ਆਪਣਾ ਬਾਹਠ ਚੁਰਾਸੀ ਦਸ ਤੇ ਚਾਲੀ ਸੰਤਾਲੀ।
ਠੀਕ ਹੈ ਜੀ। ਠੀਕ ਹੈ।
ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।